ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਦੋ ਬੱਚਿਆਂ ਨੇ ਟੋਪੀਆਂ ਲਾਹੀਆਂ ਬੀਤੇ ਦਿਨਾਂ ਦੇ ਵਿੱਚ, ਉਹਦੀ ਵੱਡੀ ਗਿਣਤੀ ਵਿੱਚ ਚਰਚਾ ਹੋਈ ਤੇ ਸਵਾਲ ਜਵਾਬ ਹੋਏ। ਕਈਆਂ ਨੇ ਉਹਨਾਂ ਨੂੰ ਮਾੜਾ ਕਿਹਾ, ਕਈਆਂ ਨੇ ਉਹਨਾਂ ਨੂੰ ਠੀਕ ਕਿਹਾ। ਦਾਸ ਨੇ ਵੀ ਇੱਕ ਵੀਡੀਓ ਪਾਈ ਸੀ, ਜਿਸ ਵੀਡੀਓ ਵਿੱਚ ਦਾਸ ਨੇ ਉਹਨਾਂ ਦਾ ਪੱਖ ਸਹੀ ਦੱਸਿਆ ਸੀ ਵੀ ਸਹੀ ਹੈ, ਇਹ ਗਲਤ ਨਹੀਂ ਹੋਇਆ। ਤੇ ਉਹ ਸਹੀ ਕਿਸ ਆਧਾਰ ਤੇ ਦੱਸਿਆ ਸੀ, ਉਹ ਵੀ ਗੁਰਬਾਣੀ ਦੇ ਆਧਾਰ ਤੇ ਪ੍ਰਮਾਣ ਦੇ ਕੇ। ਉਸ ਵੀਡੀਓ ਨੂੰ ਮੁੱਖ ਰੱਖਦੇ ਹਾਂ ਕੁਝ ਕੁ ਸੰਗਤਾਂ ਦੇ ਕਹਿ ਲਓ, ਸਿੰਘਾਂ ਦੇ ਕਹਿ ਲਓ, ਵਿਚਾਰ ਆਏ ਫੋਨਾਂ ਰਾਹੀਂ ਕਿ ਤੁਸੀਂ ਜਿਹੜੀ ਸਪੋਰਟ ਕੀਤੀ ਹੈ ਬੱਚਿਆਂ ਦੀ, ਕੀ ਧੱਕੇ ਨਾਲ ਆਪਾਂ ਸਿੱਖ ਬਣਾ ਸਕਦੇ ਹਾਂ ਕਿਸੇ ਨੂੰ? ਕੀ ਧੱਕੇ ਨਾਲ ਆਪਾਂ ਕਿਸੇ ਦੀਆਂ ਟੋਪੀਆਂ ਲਹਾ ਸਕਦੇ ਹਾਂ? ਇਦਾਂ ਦੇ ਸਮਝ ਵਿਚਾਰ ਫੋਨਾਂ ਰਾਹੀਂ ਕੀਤੇ। ਦਾਸ ਇੱਕ ਬੇਨਤੀ ਕਰਦਾ ਹੈ ਕਿ ਇੱਕ ਤਾਂ ਵੀਡੀਓ ਪੂਰੀ ਸੁਣਿਓ, ਤੁਹਾਨੂੰ ਤਾਂ ਪਤਾ ਲੱਗਣਾ ਹੈ ਵੀ ਕੀ ਗੱਲਬਾਤ ਸੀ। ਇੱਕ ਦਾਸ ਜਿਹੜੇ ਬੱਚਿਆਂ ਨੇ ਟੋਪੀਆਂ ਲਹਾਈਆਂ, ਉਹਨਾਂ ਬੱਚਿਆਂ ਦੀ ਇੱਕ ਉਹ ਵੀਡੀਓ ਵਿੱਚ ਮਿਕਸ ਕਰੇਗਾ, ਜਿੱਥੇ ਲੋੜ ਪਈ ਉੱਥੇ। ਤੇ ਉਹ ਵਿੱਚ ਮਿਕਸ ਇਸ ਲਈ ਕਰੇਗਾ ਕਿ ਉਹ ਬੱਚੇ ਆਪਣਾ ਪੱਖ ਪੇਸ਼ ਕੀਤਾ ਉਹਨਾਂ ਨੇ ਵੀ ਸਾਡੀਆਂ ਉਹ ਵੀਡੀਓ ਦਿਖਾਈਆਂ ਨਹੀਂ, ਜਿਹੜੀਆਂ ਵੀਡੀਓ ਜਿਨ੍ਹਾਂ ਵਿੱਚ ਅਸੀਂ ਜਿਨ੍ਹਾਂ ਦੀਆਂ ਟੋਪੀਆਂ ਲਾਹੀਆਂ, ਉਹਨਾਂ ਨੂੰ ਰੁਮਾਲਾਂ ਵੀ ਦਿੱਤੀਆਂ, ਉਹਨਾਂ ਨੂੰ ਦਸਤਾਰਾਂ ਵੀ ਦਿੱਤੀਆਂ। ਤੇ ਅਸੀਂ ਇਕੱਲਿਆਂ ਨੇ ਨਹੀਂ ਦਿੱਤੀਆਂ, ਕਾਫੀ ਵੱਡੇ ਰੂਪ ਵਿੱਚ ਉਹ ਬੱਚਿਆਂ ਨੇ ਵੀ ਤੇ ਹੋਰ ਸੰਗਤਾਂ ਨੇ ਵੀ ਸੇਵਾ ਕੀਤੀ। ਤੇ ਇੱਕ ਦਾਸ ਆਪ ਜੀ ਦੇ ਨਾਲ ਕਿਸੇ ਅੰਗਰੇਜ਼ ਦੀ, ਜਿਹੜਾ ਵਿਦੇਸ਼ ਵਿੱਚੋਂ ਆ ਕੇ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਰਧਾ ਦੇ ਨਾਲ ਉਹ ਮੰਗ ਕੇ ਦਸਤਾਰ ਸਜਾਉਂਦਾ ਹੈ। ਭਾਵ ਪਹਿਲਾਂ ਦਸਤਾਰ ਵਾਸਤੇ ਉਹ ਜਾਣਕਾਰੀ ਲੈਂਦਾ ਹੈ, ਫਿਰ ਉਹ ਮੁੱਲ ਲੈ ਕੇ ਆਪਣੀ ਦਸਤਾਰ ਸਜਾਉਂਦਾ ਹੈ। ਉਹ ਵੀ ਵੀਡੀਓ ਮਿਕਸ ਕਰੇਗਾ ਵਿੱਚ। ਹੁਣ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਗੁਰਮੁਖੋ, ਜਿਹੜਾ ਵੱਡੇ ਰੂਪ ਵਿੱਚ ਉਹਨਾਂ ਬੱਚਿਆਂ ਦਾ ਵਿਰੋਧ ਹੋਇਆ, ਦਾਸ ਉਹਨਾਂ ਦੇ ਪੱਖ ਵਿੱਚ ਕਿਉਂ ਖੜ੍ਹੇ ਹੈ?
ਆਪ ਜੀ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇ ਅਸੀਂ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਮੰਨ ਕੇ ਚੱਲੀਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੋਨੇ ਪੱਖ ਬਾਣੀ ਵਿੱਚ ਸਾਨੂੰ ਦੱਸੇ ਹੈ, ਨਿਮਰਤਾ, ਪਿਆਰ, ਮੁਹੱਬਤ ਅਤੇ ਦੂਸਰਾ, ਜੇ ਕੋਈ ਨਿਮਰਤਾ ਨਾਲ ਸਾਡੇ ਨਾਲ ਪੇਸ਼ ਨਹੀਂ ਆਉਂਦਾ ਤਾਂ ਅਗਲਾ ਪੱਖ ਕੀ ਕਰਨਾ ਹੈ, ਅੱਗੇ ਕਿਵੇਂ ਚੱਲਣਾ। ਸਿੰਘ ਨੂੰ ਸੰਤ ਵੀ ਬਣਾਇਆ ਤੇ ਸਿਪਾਹੀ ਵੀ ਬਣਾਇਆ। ਸਿੰਘ ਨੂੰ ਚਾਰ ਚੁਫੇਰੋਂ ਸੰਪੂਰਨ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਕੁਝ ਕੁ ਵਿਚਾਰਾਂ ਪਹਿਲੀ ਵੀਡੀਓ ਵਿੱਚ ਦਾਸ ਨੇ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਤੇ ਕੁਝ ਕੁ ਇਸ 2 ਨੰਬਰ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਨੇ ਆ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਦੋਂ ਸਿੰਘਾਂ ਨੇ ਟੋਪੀਆਂ ਲਾਹੀਆਂ, ਉਹਨਾਂ ਦਾ ਇੱਕ ਵਿਚਾਰ ਸੀ, ਬੱਚਿਆਂ ਦਾ ਕਹਿਣਾ, ਉਹਨਾਂ ਦੀ ਜ਼ਬਾਨੀ ਜੋ ਵੀਡੀਓ ਦਾਸ ਨੂੰ ਮਿਲੀ ਹੈ, ਉਹਨਾਂ ਦਾ ਇੱਕ ਵਿਚਾਰ ਸੀ ਕਿ ਅਸੀਂ ਸਾਰੇ ਸਿੰਘਾਂ ਨੇ, ਕਿਉਂਕਿ ਲੰਗਰ ਲੱਗਿਆ ਹੋਇਆ ਸੀ, ਲੰਗਰ ਦੇ ਵਿੱਚ ਸੇਵਾ ਕਰਦੇ ਸੀ, ਸਾਰੇ ਸਿੰਘਾਂ ਨੇ ਰਲ ਕੇ, ਸੇਵਾਦਾਰਾਂ ਨੇ, ਅਸੀਂ ਸੋਚਿਆ ਵੀ ਜਿਹੜੇ ਕੋਈ ਬੱਚੇ ਟੋਪੀਆਂ ਲੈ ਕੇ ਆਉਂਦੇ ਆ, ਭਾਵੇਂ ਉਹ ਨੌਜਵਾਨ ਹੈ, ਉਹਨਾਂ ਨੂੰ ਇੱਕ ਸੁਝਾਅ ਦਿਓ ਵੀ ਸਾਡੇ ਵਾਸਤੇ ਸਤਿਗੁਰਾਂ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰਤੇ ਤੇ ਮੋਤੀ ਰਾਮ ਮਹਿਰੇ ਨੇ ਆਪਣਾ ਸਮੁੱਚਾ ਪਰਿਵਾਰ ਕੋਹਲੂ ਰਾਹੀਂ ਪੜਵਾ ਲਿਆ। 5 ਸਾਲ ਦਾ ਬੱਚਾ ਵੇਲਣਿਆਂ ਰਾਹੀਂ ਲੰਘਾਤਾ, ਏਦਾਂ ਪੀੜਤਾ ਜਿਵੇਂ ਗੰਨਾ ਪੀੜਦੇ ਆ। ਪਤਾ ਨਹੀਂ ਕਿੰਨੇ ਸਿੰਘਾਂ ਨੇ, ਭਾਈ ਉਦੇ ਸਿੰਘ ਵਰਗਿਆਂ ਨੇ, ਭਾਈ ਜੀਵਨ ਸਿੰਘ ਵਰਗਿਆਂ ਨੇ, ਹੋਰ ਪਤਾ ਨਹੀਂ ਕਿੰਨੇ ਸਿੰਘਾਂ ਨੇ, ਮਾਈਆਂ ਨੇ, ਭੈਣਾਂ ਨੇ, ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ। ਉਹ ਕੁਰਬਾਨੀਆਂ ਦੇਣ ਦਾ ਇੱਕੋ ਹੀ ਫਰਜ਼ ਸੀ ਕਿ ਆਉਣ ਵਾਲਾ ਭਵਿੱਖ ਰੱਬ ਨਾਲ ਜੁੜੇ, ਬਾਣੀ ਨਾਲ ਜੁੜੇ, ਬਾਣੇ ਨਾਲ ਜੁੜੇ, ਸਿਮਰਨ ਨਾਲ ਜੁੜੇ, ਸੇਵਾ ਨਾਲ ਜੁੜੇ। ਹੋਰ ਤਾਂ ਕੋਈ ਕਾਰਨ ਨਹੀਂ ਸੀ ਉਹਦਾ ਸ਼ਹੀਦੀਆਂ ਦੇਣ ਦਾ, ਕਿਉਂਕਿ ਇਹੀ ਭਾਵ ਸੀ ਸਤਿਗੁਰਾਂ ਨੂੰ ਚਾਂਦਨੀ ਚੌਕ ਦੇ ਵਿੱਚ ਸੀਸ ਦੇਣ ਦਾ। ਇਹੀ ਭਾਵ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਤੱਤੀ ਤਵੀ ਤੇ ਬੈਠਣ ਦਾ। ਹੁਣ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਕਈ ਸਿੰਘਾਂ ਦਾ ਇਹ ਭਾਵ ਹੈ ਵੀ ਦੇਖੋ ਜੀ, ਧੱਕੇ ਨਾਲ ਸਿੱਖੀ ਨਾਲ ਕਿਵੇਂ ਜੋੜ ਦੋਗੇ ਤੁਸੀਂ? ਦੇਖੋ ਗੁਰਮੁਖੋ, ਦਾਸ ਬੇਨਤੀ ਕਰਦਾ ਹੈ ਕਿ ਕਿਸੇ ਤਖਤ ਦੇ ਜਥੇਦਾਰ ਨੇ ਉੱਥੇ ਇਹ ਕਿਹਾ ਹੋਵੇ ਵੀ ਤੁਸੀਂ ਟੋਪੀਆਂ ਕਿਉਂ ਨਹੀਂ ਲਾਹੁੰਦੇ, ਤੁਹਾਨੂੰ ਫੇਰ ਮੱਥਾ ਟੇਕਣ ਦੇਵਾਂਗੇ ਜੇ ਤੁਸੀਂ ਟੋਪੀਆਂ ਲਾਹਵੋਗੇ। ਕਿਸੇ ਹਿੰਦੂ ਨੂੰ ਹਿੰਦੂ ਸਮਝ ਕੇ ਕਿਹਾ ਹੋਵੇ, ਅਸੀਂ ਤਾਂ ਵੀ ਕਹਿ ਸਕਦੇ ਹਾਂ। ਕਿਸੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਕਿਹਾ ਹੋਵੇ, ਅਸੀਂ ਤਾਂ ਵੀ ਕਹਿ ਸਕਦੇ ਹਾਂ ਵੀ ਉੱਥੇ ਧੱਕਾ ਹੋਇਆ। ਪਰ ਉਹ ਨਾਰਮਲ ਸੇਵਾਦਾਰਾਂ ਨੇ ਆਪਣੀ ਭਾਵਨਾ ਦੇ ਵਹਿਣ ਵਿੱਚ ਵਹਿ ਕੇ, ਛੋਟੇ ਬੱਚਿਆਂ ਨੇ ਆਪਣੇ ਤੌਰ ਤੇ ਇੱਕ ਸ਼ਰਧਾ ਨੂੰ ਮੁੱਖ ਰੱਖ ਕੇ, ਭਾਵਨਾ ਨੂੰ ਮੁੱਖ ਰੱਖ ਕੇ ਉੱਥੇ ਉਹ ਦੱਸਦੇ ਸੀ ਵੀ ਭਾਈ, ਆਹ ਤੂੰ ਰੁਮਾਲ ਲੈ ਲਾ, ਆਹ ਤੂੰ ਦਸਤਾਰ ਲੈ ਲਾ, ਪਰਨਾ ਲੈ ਲਾ, ਪਰ ਟੋਪੀ ਲਾਹ ਦੇ। ਉਹ ਕਹਿੰਦੇ ਸਾਡੇ ਕਹੇ ਤੋਂ, ਇਹ ਗੱਲ ਕਹੇ ਤੋਂ ਵੀ ਟੋਪੀ ਲਾਹ ਦੇ, ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਹੈ, ਤੂੰ ਪਰਨਾ ਲੈ ਲਾ, ਬੰਨ੍ਹ ਲੈ, ਦਸਤਾਰ ਲੈ ਲੈ, ਬੰਨ੍ਹ ਲੈ, ਤੂੰ ਕੋਈ ਰੁਮਾਲ ਲੈ ਲਾ, ਬੰਨ੍ਹ ਲਾ। ਉਹ ਕਹਿੰਦੇ ਅਸੀਂ ਦਿੱਤੀਆਂ ਵੀ। ਤੇ ਸਾਡੇ ਇੱਕ ਨਹੀਂ, ਦੋ ਨਹੀਂ, ਅਨੇਕਾਂ ਨੌਜਵਾਨ, ਅਨੇਕਾਂ ਬੱਚੇ, ਅਨੇਕਾਂ ਬੱਚੀਆਂ ਸਾਡੇ ਆਖੇ ਲੱਗ ਕੇ ਉਹਨਾਂ ਨੇ ਟੋਪੀਆਂ ਲਾਹੀਆਂ ਤੇ ਸਾਡੇ ਤੋਂ ਰੁਮਾਲਾਂ ਲੈ ਕੇ ਗਏ, ਪਰਨੇ ਲੈ ਕੇ ਗਏ, ਦਸਤਾਰਾਂ ਵੀ ਲੈ ਕੇ ਗਏ। ਭਾਵ ਉਹਨਾਂ ਦਾ ਦੱਸਣਾ ਹੈ ਕਿ ਜਦੋਂ ਵੱਡੀ ਗਿਣਤੀ ਵਿੱਚ ਬਹੁਤ ਨੌਜਵਾਨਾਂ ਨੇ ਜਦੋਂ ਏਦਾਂ ਦੇਖਿਆ ਵੀ ਹਾਂ, ਟੋਪੀ ਲਾਹ ਕੇ ਫੜਾ ਦਿੰਦੇ ਨੇ ਤੇ ਦਸਤਾਰ ਜਾਂ ਰੁਮਾਲ ਜਾਂ ਕੋਈ ਪਰਨਾ ਲੈ ਲੈਂਦੇ ਨੇ, ਤੇ ਵਿੱਚ ਫਿਰ ਦੇਖੋ ਦੇਖ ਵੀ ਫੜਾਈਆਂ ਹਨਾ, ਵੀ ਲਓ ਜੀ ਸਾਡੀ ਟੋਪੀ ਲੈ ਲਓ, ਸਾਨੂੰ ਪਰਨਾ ਦੇ ਦਿਓ, ਸਾਡੀ ਟੋਪੀ ਲੈ ਲਓ, ਸਾਨੂੰ ਰੁਮਾਲ ਦੇ ਦਿਓ, ਸਾਡੀ ਟੋਪੀ ਲੈ ਲਓ, ਸਾਨੂੰ ਦਸਤਾਰ ਦੇ ਦਿਓ। ਏਦਾਂ ਵੀ ਹੋਇਆ ਕਹਿੰਦੇ। ਭਾਵ ਉੱਥੇ ਧੱਕਾ ਨਹੀਂ ਹੋਇਆ। ਧੱਕਾ ਤਾਂ ਕੁਝ ਕੁ ਬੰਦੇ ਜਿਹੜੇ ਹੁੱਲੜਬਾਜ਼ ਸੀ, ਜਿਨ੍ਹਾਂ ਨੇ ਉੱਥੇ ਜਾ ਕੇ ਤਰਕ ਕੀਤੀ ਵੀ ਤੁਸੀਂ ਕੌਣ ਹੋ ਜੀ, ਫਲਾਨਾ ਜੀ, ਅਮਕਾ ਜੀ, ਢੁਮਕਾ ਜੀ। ਜਦੋਂ ਕੋਈ ਚੰਗੇ ਸੁਝਾਅ ਦੇਣ ਵਾਲੇ ਬੱਚਿਆਂ ਨੂੰ, ਭਾਵੇਂ ਉਹ ਗਿਆਨੀ ਹੈ, ਭਾਵੇਂ ਬੱਚਾ ਹੈ, ਭਾਵੇਂ ਨੌਜਵਾਨ ਹੈ, ਕੋਈ ਵੀ ਹੈ, ਕਿਸੇ ਵੀ ਉਮਰ ਦਾ, ਜਦੋਂ ਕੋਈ ਚੰਗੇ ਸੁਝਾਅ ਦੇਣ ਵਾਲੇ ਨੂੰ ਕੋਈ ਹੁੱਜਾਂ ਲਾਵੇਗਾ ਜਾ ਕੇ, ਤਾਂ ਨਾਰਮਲੀ ਗੱਲ ਹੈ ਵੀ ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ, ਹਨਾ। ਜਦੋਂ ਕੋਈ ਉਹਨਾਂ ਨੂੰ ਚੰਗਾ ਸੁਝਾਅ ਦੇਣ ਲਈ, ਉਹਨਾਂ ਦਾ ਚੰਗਾ ਸੁਝਾਅ ਮੰਨ ਕੇ ਨੌਜਵਾਨ ਬੱਚੇ ਬੱਚੀਆਂ ਉੱਥੇ ਟੋਪੀਆਂ ਫੜਾ ਕੇ, ਰੁਮਾਲਾਂ ਲੈ ਕੇ, ਪਰਨੇ ਲੈ ਕੇ, ਦਸਤਾਰਾਂ ਲੈ ਕੇ ਅੱਗੇ ਜਾ ਰਹੇ ਹੈ, ਤਾਂ ਤਾਰਕਿਕ ਬੰਦੇ ਜਿਵੇਂ ਹੁਣ ਵੀ ਵੱਡੇ ਰੂਪ ਵਿੱਚ ਸੱਚਾਈ ਕਿਸੇ ਨੂੰ ਨਹੀਂ ਪਤਾ, ਦਸਤਾਰ ਟੋਪੀਆਂ ਲਾਹਤੀਆਂ ਜੀ, ਟੋਪੀਆਂ ਲਾਹਤੀਆਂ ਜੀ, ਟੋਪੀਆਂ ਲਾਹਤੀਆਂ, ਬਸ ਇਹੀ ਗੱਲ ਹੈ। ਫੇਰ ਇਹਨੂੰ ਇੱਕ ਧਰਮ ਦੀ ਲੜਾਈ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਹਿੰਦੂਆਂ ਦੀਆਂ ਟੋਪੀਆਂ ਲਹਾਤੀਆਂ। ਕਿਉਂ ਬਈ? ਹਿੰਦੂਆਂ ਨਾਲ ਉਹਨਾਂ ਬੱਚਿਆਂ ਦਾ ਕੋਈ ਵੈਰ ਸੀ? ਹਿੰਦੂਆਂ ਨਾਲ ਉਹਨਾਂ ਦਾ ਕੋਈ ਸਮਝ ਕੋਈ ਈਰਖਾ ਸੀ ਉਹਨਾਂ ਦੇ ਨਾਲ ਜਾਂ ਮੁਸਲਮਾਨਾਂ ਦੇ ਨਾਲ? ਮੁਸਲਮਾਨਾਂ ਦੀ ਮਸਜਿਦ ਉੱਥੇ ਬਣੀ ਹੋਈ ਹੈ ਮੋਤੀ ਰਾਮ ਮਹਿਰੇ ਦੇ ਗੁਰਦੁਆਰਾ ਸਾਹਿਬ ਦੇ ਅੱਗੇ। ਉੱਥੇ ਤਕਰੀਬਨ ਤਕਰੀਬਨ ਮੁਸਲਮਾਨ ਸਾਰੇ ਟੋਪੀਆਂ ਲੈਂਦੇ ਆ, ਉਹਨਾਂ ਦੀਆਂ ਤਾਂ ਕਿਸੇ ਨੇ ਟੋਪੀਆਂ ਲਹਾਈਆਂ ਨਹੀਂ।
ਫਿਰ ਕਿਸੇ ਵੀ ਹਿੰਦੂ ਦੀ ਕੋਈ ਵੀਡੀਓ ਦਿਖਾ ਦਿਓ, ਉਹ ਹਿੰਦੂ ਰੋ ਰਿਹਾ ਹੋਵੇ ਤੇ ਕਹਿੰਦਾ ਹੋਵੇ ਵੀ ਮੇਰੀ ਟੋਪੀ ਖੋਹ ਲਈ ਜੀ ਇਹਨਾਂ ਨੇ। ਇਹ ਵੀ ਕੋਈ ਏਦਾਂ ਦੀ ਵੀਡੀਓ ਸਾਹਮਣੇ ਨਹੀਂ ਆਈ ਅਜੇ ਤੱਕ। ਭਾਵ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਸਿੱਖੀ ਬਦਨਾਮ ਕਰੀ ਜਾਂਦੇ ਵੀ ਟੋਪੀਆਂ ਲਹਾਤੀਆਂ ਜੀ, ਪਤਾ ਨਹੀਂ ਕਿੱਡਾ ਕੁ ਵੱਡਾ ਮਸਲਾ ਹੈ। ਟੋਪੀਆਂ ਲਹਾਤੀਆਂ, ਟੋਪੀਆਂ ਲਹਾਈਆਂ ਐਂ ਨਹੀਂ ਵੀ ਉਹਨਾਂ ਨੇ ਕੋਈ ਡਾਂਗਾਂ ਮਾਰ ਕੇ ਲਾਹਤੀਆਂ, ਸੁਝਾਅ ਦੇ ਕੇ ਪਿਆਰ ਨਾਲ। ਹਾਂ, ਜਿਹੜੀਆਂ ਉਹ ਸਮਝ ਵੀ ਬੱਚੇ ਸੀ ਹਨਾ, ਟੋਪੀ ਨੂੰ ਸਮਝ ਇੱਕ ਉਹ ਬਰਛੇ ਤੇ ਟੰਗ ਲਿਆ। ਬਰਛੇ ਤੇ ਟੰਗਣ ਦਾ ਕਾਰਨ ਕੀ ਸੀ? ਵੀ ਦੇਖ ਦੇਖ ਕੇ ਲੋਕ ਟੋਪੀਆਂ ਲਾਹੁਣ, ਤੇ ਉਹ ਟੋਪੀਆਂ ਨੂੰ ਦੇਖ ਕੇ ਲਾਹਿਆ ਵੀ, ਪਰ ਕਈਆਂ ਨੇ ਲਾਹਿਆ ਵੀ, ਕਈਆਂ ਨੇ ਤਰਕ ਵੀ ਕੀਤੀ। ਜਦੋਂ ਤਰਕ ਕੀਤੀ ਤਾਂ ਕਿਤੇ ਬਹਿਸ ਵੱਧ ਗਈ ਉਹਨਾਂ ਬੱਚਿਆਂ ਦੀ, ਨਿਆਣੇ ਸੀ ਵਿਚਾਰੇ ਹਨਾ। ਪਰ ਉਹਨਾਂ ਦੀ ਇਸ ਉੱਦਮ ਨੂੰ ਦਾਸ ਇੱਕ ਉਹਨਾਂ ਦੇ ਐਸੇ ਉੱਦਮ ਨੂੰ, ਕਿਉਂ? ਕਿਉਂਕਿ ਸਾਡੇ ਬੱਚੇ, ਸਾਡੇ ਨਿਆਣੇ 14-14, 15-15 ਸਾਲ ਦੇ ਗੁਰਮੁਖ, ਉਹਨਾਂ ਨੂੰ ਪਤਾ ਹੀ ਨਹੀਂ ਸਿੱਖੀ ਬਾਰੇ ਵੀ ਸਿੱਖੀ ਕੀ ਹੈ। 15 ਕੁ ਸਾਲ ਦਾ ਬੱਚਾ, ਦੋ ਨੌਜਵਾਨ, ਇੱਕ ਉਹਦਾ ਭਾਈ, ਭਾਵੇਂ ਉਹ ਸਮਝ ਕੇਸ ਕਤਲ ਕਰਾਏ ਹੋਏ ਨੇ। ਤਿੰਨ ਕੁ ਬੱਚਿਆਂ ਨੇ ਸੌਆਂ ਦੀ ਗਿਣਤੀ ਵਿੱਚ ਟੋਪੀਆਂ ਸੁਝਾਅ ਦੇ ਕੇ ਵੀ ਲਹਾਈਆਂ। ਜਿਹੜਾ ਕੋਈ ਅੜਦਾ ਸੀ ਜਾਂ ਕੋਈ ਤਰਕ ਕਰਦਾ ਸੀ, ਉਹਦੀ ਕਿਸੇ ਦੀ ਧੱਕੇ ਨਾਲ ਵੀ ਲਾਹਤੀ ਉਹਨਾਂ ਨੇ, ਹਨਾ। ਉਹ ਸ਼ਰਧਾ ਦਾ ਵਹਿਣ ਸੀ, ਕੋਈ ਅੜ ਗਿਆ ਹੋਣਾ। ਪਰ ਗੁਰਮੁਖੋ, ਧਿਆਨ ਦੇਣਾ ਕਿ ਸਾਡਾ ਫਰਜ਼ ਨਹੀਂ ਬਣਦਾ ਇਹ ਵੀ ਅਸੀਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਚੱਲੇ ਆਂ ਤੇ ਅਸੀਂ ਥੋੜ੍ਹਾ ਜਿਹਾ ਉੱਥੇ ਸੋਚ ਕੇ ਜਾਈਏ, ਸਮਝ ਕੇ ਜਾਈਏ? ਭਾਵ ਕਈ ਬੰਦਿਆਂ ਨੇ ਇਸ ਤਰ੍ਹਾਂ ਗੱਲ ਨੂੰ ਉਛਾਲਿਆ ਵੀ ਜੀ ਦੇਖੋ ਜੀ, ਸਾਹਿਬਜ਼ਾਦਿਆਂ ਦੀ ਧਰਤੀ ਤੇ ਤੁਸੀਂ ਧੱਕਾ ਕਰ ਰਹੇ ਹੋ। ਨਹੀਂ, ਉਹਨਾਂ ਨੇ ਧੱਕਾ ਨਹੀਂ ਕੀਤਾ, ਉਹਨਾਂ ਦੀ ਵੀਡੀਓ ਸੁਣੋ। ਪਰ ਉਸ ਵੀਡੀਓ ਨੂੰ ਉਹ ਬੰਦਿਆਂ ਨੇ ਵਾਇਰਲ ਨਹੀਂ ਕੀਤਾ, ਗਰੁੱਪਾਂ ਵਿੱਚ ਨਹੀਂ ਪਾਇਆ। ਜਿਹੜੀ ਵੀਡੀਓ ਵਿੱਚ ਉਹਨਾਂ ਨੇ ਦਸਤਾਰਾਂ ਬੰਨ੍ਹੀਆਂ, ਜਿਹੜੀ ਵੀਡੀਓ ਵਿੱਚ ਪ੍ਰੇਮ ਨਾਲ ਉਹਨਾਂ ਨੂੰ ਸੁਝਾਅ ਦਿੱਤੇ ਵੀ ਭਾਈ ਇੱਥੇ ਆਪਾਂ ਸ਼ਹੀਦਾਂ ਦੀ ਧਰਤੀ ਤੇ ਆਏ ਆਂ ਤੇ ਆਪਾਂ ਕੋਈ ਏਦਾਂ ਦਾ ਕੰਮ ਨਹੀਂ ਕਰਨਾ ਜਿਹੜਾ ਸ਼ਹੀਦਾਂ ਨੂੰ ਦਾ ਸਿਰ ਨੀਵਾਂ ਹੋਵੇ, ਏਦਾਂ ਦਾ ਕਰਮ ਨਹੀਂ ਕਰਨਾ ਕੋਈ ਵੀ। ਉਹ ਬੱਚੇ ਭਾਵ ਗਿਆਨੀਆਂ ਨੂੰ ਫੇਲ ਕਰ ਗਏ। ਜਿਹੜਾ ਪ੍ਰਚਾਰ ਸਮਝ ਗਿਆਨੀਆਂ ਨੇ ਕਰਨਾ ਸੀ, ਵੱਡਿਆਂ ਨੇ ਕਰਨਾ ਸੀ, ਉਹ ਪ੍ਰਚਾਰ ਉਹ 2 ਘੰਟਿਆਂ 'ਚ ਕਰ ਗਏ। ਐਸੀ ਵੀਡੀਓ ਵਾਇਰਲ ਹੋਈ ਲੋਕਾਂ ਦੇ ਵਿੱਚ, ਦੁਨੀਆ ਭਰ ਦੇ ਵਿੱਚ ਮੇਰਾ ਖਿਆਲ ਹੈ ਇਹ ਵੀਡੀਓ ਗਈ ਹੋਣੀ। ਤੇ ਕਿਸੇ ਨੇ ਚੰਗਾ ਕਿਹਾ, ਕਿਸੇ ਨੇ ਮਾੜਾ ਕਿਹਾ, ਪਰ ਉਹਦਾ ਚੰਗਾ ਪੱਖ ਇੱਕ ਇਹ ਵੀ ਹੈ ਕਿ ਵੀ ਆਉਣ ਵਾਲੀ 2026 ਦੀ ਸਭਾ ਤੇ ਇਸ ਗੱਲ ਦਾ ਬਹੁਤ ਵੱਡਾ ਇੱਕ ਪ੍ਰਚਾਰ ਰੂਪ ਵਿੱਚ ਅਸਰ ਜਾਵੇਗਾ ਕਿ ਹੁਣ ਆਉਣ ਵਾਲੇ ਲੋਕ ਆਹ ਰੌਲੇ ਨੂੰ ਦੇਖ ਕੇ ਇੱਕ ਪ੍ਰਭਾਵਿਤ ਹੋਣਗੇ ਕਿ ਸਾਹਿਬਜ਼ਾਦਿਆਂ ਦੀ ਧਰਤੀ ਤੇ ਜਦੋਂ ਵੀ ਜਾਈਏ, ਉਦੋਂ ਬੜੀ ਨਿਮਰਤਾ ਨਾਲ, ਬੜੇ ਪਿਆਰ ਨਾਲ ਦਸਤਾਰ ਬੰਨ੍ਹ ਕੇ ਜਾਈਏ, ਸੀਸ ਝੁਕਾ ਕੇ ਆਈਏ। ਗੁਰਮੁਖੋ, ਹਜ਼ਾਰਾਂ ਟਰੈਲੀ ਗਈ ਆ ਸਾਡੇ ਪਿੰਡਾਂ ਵਿੱਚੋਂ, ਇੱਥੋਂ ਬੋਹਾ ਤੋਂ ਵੀ ਬੜੀਆਂ ਟਰੈਲੀਆਂ ਗਈਆਂ, ਸਾਰੇ ਦਸਤਾਰਾਂ ਬੰਨ੍ਹ ਕੇ ਗਏ ਨੇ। ਇੱਕ ਵੀ ਕੋਈ ਏਦਾਂ ਦਾ ਬੰਦਾ ਨਹੀਂ ਹੈਗਾ, ਸਿੰਘ ਨਹੀਂ ਹੈਗਾ। ਨੌਜਵਾਨ ਕਲੀਨ ਸ਼ੇਵ ਹੈ ਭਾਵੇਂ, ਭਾਵੇਂ ਉਹਨਾਂ ਦੇ ਕੇਸ ਕਤਲ ਕਰਾਏ ਹੋਏ ਨੇ, ਪਰ ਇੱਕ ਵੀ ਨੌਜਵਾਨ ਏਦਾਂ ਦਾ ਦਾਸ ਨੇ ਇੱਥੋਂ ਬੋਹਾ ਤੋਂ ਜਾਂਦਾ ਨਹੀਂ ਦੇਖਿਆ ਹੋਣਾ ਵੀ ਜਿਹਦੇ ਦਸਤਾਰ ਨਾ ਬੰਨ੍ਹੀ ਹੋਵੇ ਜਾਂ ਪਰਨਾ ਨਾ ਬੰਨ੍ਹਿਆ ਹੋਵੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਲਾ ਕੇ, ਕੇਸਰੀ ਝੰਡੇ ਲਾ ਕੇ ਔਰ ਗਏ ਹੈ ਤੇ ਦੋ ਦੋ ਤਿੰਨ ਤਿੰਨ ਦਿਨ ਉੱਥੇ ਰਹਿ ਕੇ ਸੇਵਾ ਵੀ ਕਰਕੇ ਆਏ ਹੈ। ਭਾਵ ਬਹੁਤ ਨੌਜਵਾਨੀ ਗਈ ਹੈ। ਪਰ ਹਾਂ, ਤਾਂ ਜਿਹੜਾ 1-2 ਮਿੰਟਾਂ ਦਾ, 5-7 ਮਿੰਟਾਂ ਦਾ ਬਹਿਸ ਵਾਲਾ ਸੀ, ਉਹ ਵੀਡੀਓ ਵਾਇਰਲ ਕਰਤੀ ਵੀ ਆਹ ਦੇਖੋ ਜੀ, ਧੱਕੇ ਨਾਲ ਟੋਪੀਆਂ ਲਾਹੁੰਦੇ ਨੇ। ਪਰ ਏਦਾਂ ਦਾ ਉੱਥੇ ਸੀਨ ਇੱਕ ਵੀ ਨਹੀਂ ਹੈਗਾ। ਉਹ 2-4 ਮਿੰਟਾਂ ਦੀ ਵੀਡੀਓ ਸੀ ਜਿਹੜੀ, ਉਹ ਵਾਇਰਲ ਇੰਨੀ ਹੋ ਗਈ ਵੀ ਹਾਂ ਜੀ, ਧੱਕਾ ਕਰਦੇ ਆ, ਧੱਕਾ ਕਰਦੇ ਆ। ਪਰ ਧੱਕਾ ਕਿਸੇ ਤਖਤ ਦੇ ਮੁੱਖ ਨੁਮਾਇੰਦੇ ਨੇ ਨਹੀਂ ਕੀਤਾ, ਕਿਸੇ ਜਥੇਦਾਰ ਨੇ ਨਹੀਂ ਕੀਤਾ, ਕਿਸੇ ਪ੍ਰਧਾਨ ਨੇ ਨਹੀਂ ਕੀਤਾ, ਕਿਸੇ ਸੂਝਵਾਨ ਗ੍ਰੰਥੀ ਨੇ ਨਹੀਂ ਕੀਤਾ। ਉਹ ਬੱਚਿਆਂ ਦੀ ਇੱਕ ਭਾਵਨਾ ਸੀ ਤੇ ਬੱਚਿਆਂ ਦੀ ਵੀ ਇਹ ਭਾਵਨਾ ਸੀ ਵੀ ਅਸੀਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਉਂਦੇ ਆ, ਜਿਹੜੀ ਟੋਪੀ ਹੈ ਇਹ ਗੁਲਾਮੀ ਦਾ ਪ੍ਰਤੀਕ ਹੈ, ਗੁਲਾਮੀ ਦਾ। ਦਸਤਾਰ ਹੈ ਜਿਹੜੀ, ਇਹ ਸਾਨੂੰ ਆਜ਼ਾਦੀ ਦਾ ਪ੍ਰਤੀਕ ਹੈ, ਭਾਵ ਆਜ਼ਾਦ ਕਰਦੀ ਹੈ ਦਸਤਾਰ। ਗੁਰਮੁਖੋ, ਜਿਹੜੀਆਂ ਕੁਝ ਕੁ ਏਜੰਸੀਆਂ ਨੂੰ ਸਾਡੀ ਦਸਤਾਰ ਭੈੜੀ ਲੱਗਦੀ ਹੈ ਸਿੱਖਾਂ ਦੀ, ਬਾਰ-ਬਾਰ ਇਹ ਸਾਡੀ ਦਸਤਾਰ ਤੇ ਅਟੈਕ ਕਰ ਰਹੇ ਹੈ, ਹਨਾ। ਤੇ ਕੁਝ ਕੁ ਲੋਕਾਂ ਨੇ, ਉਹਨਾਂ ਨੇ ਪ੍ਰਚਾਰ ਵੱਧ ਕੀਤਾ, ਜਿਨ੍ਹਾਂ ਦਾ ਕੋਈ ਦਸਤਾਰ ਨਾਲ ਕੋਈ ਨਾਤਾ ਨਹੀਂ ਹੈਗਾ। ਵੀਡੀਓ ਦੇਖੀ ਅੰਗਰੇਜ਼ਾਂ ਦੀ, ਅੰਗਰੇਜ਼ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ। ਆਹ ਵੀਡੀਓ ਦੇਖ ਲਓ, ਮੈਂ ਨਾਲ ਚਲਾਵਾਂਗਾ। ਅੰਗਰੇਜ਼ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ, ਉਹਨੇ ਆ ਕੇ ਕੇਸਰੀ ਰੰਗ ਦੀ ਦਸਤਾਰ ਲੈਤੀ ਤੇ ਲਵੇ ਖੜ੍ਹੇ ਸਿੰਘ ਨੂੰ ਕਿਹਾ ਕਿ ਮੇਰੇ ਸਜਾ, ਤੇ ਦਸਤਾਰ ਸਜਾਈ। ਫਿਰ ਸਪੈਸ਼ਲ ਲੰਗਰ ਵਿੱਚ ਸੇਵਾ ਕੀਤੀ। ਗੁਰਮੁਖੋ, ਕਹਿਣ ਤੋਂ ਭਾਵ ਹੈ, ਉਹ ਦੇਸ਼ਾਂ ਵਿਦੇਸ਼ਾਂ ਵਿੱਚੋਂ ਤਾਂ ਆ ਕੇ ਉਹ ਨਤਮਸਤਕ ਹੁੰਦੇ ਐ, ਟੋਪੀਆਂ ਲਾਹ ਕੇ ਦਸਤਾਰਾਂ ਬੰਨ੍ਹਦੇ ਨੇ। ਜਿਹੜੇ ਸਾਡੇ ਇੱਥੋਂ ਲੋਕ, ਲੋਕਲ ਲੋਕ ਐ, ਉਹ ਦਸਤਾਰਾਂ ਲਾਹ ਕੇ ਟੋਪੀਆਂ ਪਹਿਨਦੇ ਨੇ। ਪਿੰਡ ਦਿਖਾਇਆ ਨਹੀਂ, ਉੱਥੇ ਐਡੇ ਵੱਡੇ ਇਕੱਠ ਵਿੱਚ ਬੰਦਾ ਊਂ ਹੀ ਡਰੀ ਜਾਂਦਾ ਹੈ ਨਾ। ਪਰ ਉਹਨਾਂ ਨੂੰ ਸਵਾਲ ਵੀ ਕੀਤੇ ਪੱਤਰਕਾਰਾਂ ਨੇ, ਉਹਨਾਂ ਸਵਾਲਾਂ ਦਾ ਉਹਨਾਂ ਨੇ ਠੋਕਵਾਂ ਜਵਾਬ ਦਿੱਤਾ। ਉਹਨਾਂ ਨੇ ਧੱਕਾ ਕੀਤਾ ਤਾਂ 14-15 ਸਾਲ ਦਾ ਬੱਚਾ ਕੀ ਧੱਕਾ ਕਰ ਦੂਗਾ ਜੀ? ਕਿੰਨਾ ਕੁ ਧੱਕਾ ਕਰ ਦੂਗਾ, ਹਨਾ? ਆਪਾਂ ਆਪ ਅੰਦਾਜ਼ਾ ਲਾਈਏ ਵੀ 14-15 ਸਾਲ ਦਾ ਬੱਚਾ ਕਿੰਨਾ ਕੁ ਧੱਕਾ ਕਰ ਸਕਦਾ ਹੈ?
ਜੇ 14-15 ਸਾਲ ਦਾ ਬੱਚਾ ਧੱਕਾ ਕਰ ਸਕਦਾ ਹੈ, ਤਾਂ ਨੌਜਵਾਨ 20-25 ਸਾਲ ਦਾ ਧੱਕਾ ਕਿੰਨਾ ਕਰ ਸਕਦਾ ਹੈ? ਭਾਵ ਲੋਕਾਂ ਨੇ ਕੰਨ ਬੰਦ ਕਰ ਲਏ ਗੁਰਮੁਖੋ। ਇਸ ਕਰਕੇ ਸਾਨੂੰ ਉਹਨਾਂ ਬੱਚਿਆਂ ਦਾ ਧੰਨਵਾਦ ਕਰਨਾ ਚਾਹੀਦਾ, ਉਹਨਾਂ ਨੂੰ ਨਿੰਦਣ ਦੀ ਬਜਾਏ, ਕਿ ਉਹਨਾਂ ਨੇ ਗੁਰੂ ਦੇ ਬਚਨ ਯਾਦ ਰੱਖੇ। ਉਹਨਾਂ ਨੇ ਗੁਰੂ ਦੇ ਬਚਨ ਯਾਦ ਕਰਕੇ ਸਹਿਯੋਗ ਦਿੱਤਾ, ਸੰਗਤਾਂ ਨੂੰ ਕਿਹਾ ਵੀ ਭਾਈ ਆਹ ਟੋਪੀਆਂ ਉਤਾਰੋ, ਸਾਡੇ ਤੋਂ ਰੁਮਾਲਾ ਲਓ, ਸਾਡੇ ਤੋਂ ਦਸਤਾਰਾਂ ਲਓ, ਸਾਡੇ ਤੋਂ ਜੋ ਲੈਣਾ ਹੈ, ਕੋਈ ਪਰਨਾ ਵਗੈਰਾ ਅਸੀਂ ਦੇਵਾਂਗੇ। ਤੇ ਦਿੱਤੇ ਵੀ, ਇਹ ਨਹੀਂ ਹੈਗਾ ਕਿ ਦਿੱਤੇ ਨਹੀਂ, ਪਰ ਉਹ ਵੀਡੀਓ ਕਿਸੇ ਨੇ ਦਿਖਾਈ ਨਹੀਂ, ਕਿਸੇ ਨੇ ਵਾਇਰਲ ਹੀ ਨਹੀਂ ਕੀਤੀ ਤੇ ਨਾ ਹੀ ਉਹ ਕਿਸੇ ਨੇ ਬਣਾਈ, ਬਣਾਈ ਵੀ ਨਹੀਂ। ਹਾਂ, ਜਿਹੜੀ ਕੋਈ ਸਮਝ ਨੈਗੇਟਿਵ ਪੱਖ ਹੈ, ਉਹ ਵੀਡੀਓ ਅਸੀਂ ਬਣਾ ਕੇ ਵਾਇਰਲ ਕਰ ਦਿੰਦੇ ਹਾਂ, ਪੋਜ਼ਿਟਿਵ ਪੱਖ ਅਸੀਂ ਵੀ ਨਹੀਂ ਦੱਸਦੇ ਕਿ ਕਿੰਨੇ ਬੰਦਿਆਂ ਨੇ ਉੱਥੇ ਲੰਗਰ ਲਾਏ, ਕਿੰਨੇ ਬੰਦਿਆਂ ਨੇ ਉੱਥੇ ਦਸਤਾਰਾਂ ਬੰਨ੍ਹੀਆਂ, ਕਿੰਨੇ ਬੰਦਿਆਂ ਨੇ ਉੱਥੇ ਵਧੀਆ ਕੰਮ ਕੀਤਾ, ਵਧੀਆ ਸੇਵਾ ਕੀਤੀ, ਇਹ ਨਹੀਂ ਦੱਸਦੇ। ਮਾੜਾ ਪੱਖ ਅਸੀਂ ਮਿੰਟ ਲਾਉਂਦੇ ਆ ਵੀਡੀਓ ਪਾਉਣ ਲੱਗੇ। ਇਸ ਕਰਕੇ ਸਾਨੂੰ ਮਾੜਾ ਪੱਖ ਘੱਟ ਚੱਕਣਾ ਚਾਹੀਦਾ, ਜਮੀ ਨਹੀਂ ਚੱਕਣਾ ਚਾਹੀਦਾ, ਚੰਗਾ ਪੱਖ ਸਾਨੂੰ ਪ੍ਰਚਾਰ ਕਰਨਾ ਚਾਹੀਦਾ। ਪਿਆਰਿਓ, ਭੁੱਲਾਂ ਦੀ ਖਿਮਾ। ਤੇ ਦਸਤਾਰਾਂ ਬੰਨ੍ਹੋ, ਕਿਤੇ ਵੀ ਧਾਰਮਿਕ ਸਥਾਨ ਤੇ ਜਾਵੋ, ਉੱਥੇ ਦਸਤਾਰ ਬੰਨ੍ਹ ਕੇ ਜਾਓ, ਅੰਮ੍ਰਿਤ ਛਕੋ, ਕੇਸ ਰੱਖੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਇਹਦੇ ਵਿੱਚ ਹੀ ਸਾਡਾ ਭਲਾ ਹੈ। ਸਿੱਖਾਂ ਦੇ ਬੱਚੇ ਹੋਣ, ਸਿਰ ਮੁੰਨੇ ਹੋਣ, ਚਿੱਟਾ ਪੀਲੇ ਹੋਣ, ਤੇ ਗੁਰਮੁਖੋ, ਜਿਹੜੇ ਬੱਚੇ ਜਿਨ੍ਹਾਂ ਨੇ ਗੁਰੂ ਦਾ ਬਾਣਾ ਪਾਇਆ ਤੇ ਉਹਨਾਂ ਨੂੰ ਅਸੀਂ ਫਿਰ ਮਾੜਾ ਕਹੀਏ, ਕਿੱਡੀ ਮਾੜੀ ਗੱਲ ਹੈ, ਸਾਡੀ ਮਾੜੀ ਗੱਲ ਹੈ। ਦਾਸ ਦਾ ਤਾਂ ਇਹ ਮੰਨਣਾ ਹੈ ਕਿ ਉਹਨਾਂ ਬੱਚਿਆਂ ਨੇ ਬਹੁਤ ਵੱਡਾ ਮੈਸੇਜ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਨਾਲ ਉੱਥੇ ਲੋਕ ਦਸਤਾਰਾਂ ਬੰਨ੍ਹ ਕੇ ਜਾਣਗੇ, ਨਾ ਕਿ ਟੋਪੀਆਂ ਲੈ ਕੇ। ਦਾਸ ਦਾ ਮੰਨਣਾ ਹੈ ਗੁਰੂ ਪਿਆਰੇ। ਬਾਕੀ ਨਿਮਰਤਾ ਪੱਖ ਹੈ ਜਿਹੜਾ, ਨਿਮਰਤਾ ਪੱਖ ਹੋਣਾ ਜ਼ਰੂਰੀ ਹੈ। ਨਿਮਰਤਾ ਸਿੱਖ ਦਾ ਗਹਿਣਾ ਹੈ ਤੇ ਨਿਮਰਤਾ ਨਾਲ ਹੀ ਉਹਨਾਂ ਬੱਚਿਆਂ ਨੇ ਟੋਪੀਆਂ ਲਹਾਈਆਂ, ਨਾ ਕਿ ਡੰਡਿਆਂ ਨਾਲ। ਡੰਡਾ ਮਾਰਨ ਵਾਲਾ ਤਾਂ ਉਹਨਾਂ ਦਾ ਕੋਈ ਕੱਦ ਵੀ ਨਹੀਂ ਹੈਗਾ, ਵਿਚਾਰੇ 14-14, 15-15 ਸਾਲ ਦੇ ਕਿੰਨੇ ਕੁ ਡੰਡੇ ਮਾਰ ਸਕਦੇ ਐ, ਕਿੰਨੇ ਕੁ ਕੁੱਟ ਸਕਦੇ ਐ। ਇਹ ਤਾਂ ਸਿੱਖੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਜਾਣ ਕੇ, ਪ੍ਰਚਾਰ ਕਰ ਕਰਕੇ ਵੀ ਹਾਂ ਜੀ ਦੇਖੋ ਡੰਡੇ ਮਾਰੇ ਜੀ, ਫਲਾਨਾ ਕੀਤਾ ਜੀ, ਨਾ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਇਹ ਦਾਸ ਨੇ ਇੱਕ ਦੂਜਾ ਪੱਖ ਤਾਂ ਰੱਖਿਆ। ਕੁਝ ਕੁ ਸਿੰਘਾਂ ਦੇ ਫੋਨ ਆਏ ਸੀ ਵੀ ਤੁਸੀਂ ਇਹਨਾਂ ਦੀ ਹਮਾਇਤ ਕਰ ਰਹੇ ਹੋ। ਹਮਾਇਤ ਨਹੀਂ ਕਰਦੇ, ਹਮਾਇਤ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਪੱਖ ਦੱਸੇ ਸੀ ਵੀ ਸਾਡੀ ਬਾਣੀ ਕਹਿੰਦੀ ਹੈ, ਗੁਰੂਆਂ ਦੀ ਬਾਣੀ ਕਹਿੰਦੀ ਹੈ, ਸਾਬਤ ਸੂਰਤ ਦਸਤਾਰ ਸਿਰਾ। ਗੁਰੂ ਦਾ ਸਿੱਖ ਕਿੱਦਾਂ ਦਾ ਹੋਵੇ? ਸਾਬਤ ਸੂਰਤ ਹੋਵੇ, ਸਿਰ ਤੇ ਦਸਤਾਰ ਹੋਵੇ, ਬਾਣੀ ਦਾ, ਬਾਣੇ ਦਾ, ਨਿਤਨੇਮ ਦਾ ਧਾਰਨੀ ਹੋਵੇ।
ਟੋਪੀਆਂ ਲੈਣ ਵਾਲਾ ਨਾ ਹੋਵੇ। ਹਾਂ, ਜੇ ਕੋਈ ਹਿੰਦੂ ਟੋਪੀ ਲੈਂਦਾ, ਉਹਨੂੰ ਮੁਬਾਰਕ, ਲਵੇ, ਸਾਨੂੰ ਕੋਈ ਦਿੱਕਤ ਨਹੀਂ। ਉਹ ਟੋਪੀ ਅਸੀਂ ਕਿਹੜਾ ਰੋਕਦੇ ਆਂ? ਹਿੰਦੂ ਨੂੰ ਨਹੀਂ ਰੋਕਦੇ, ਮੁਸਲਮਾਨ ਨੂੰ ਨਹੀਂ ਰੋਕਦੇ। ਭਾਵ ਹੈ, ਰੌਲਾ ਟੋਪੀ ਦਾ ਨਹੀਂ, ਰੌਲਾ ਉਹਨਾਂ ਬੰਦਿਆਂ ਨੇ ਜਾਣ ਕੇ ਇਹ ਪ੍ਰਚਾਰ ਕੀਤਾ ਹੈ ਵੱਡੇ ਰੂਪ ਵਿੱਚ ਕਿ ਦਸਤਾਰ ਨੂੰ ਬਦਨਾਮ ਕੀਤਾ ਜਾਵੇ, ਸਿੱਖਾਂ ਨੂੰ ਬਦਨਾਮ ਕੀਤਾ ਜਾਵੇ, ਤੇ ਹਰ ਪੱਖ ਤੋਂ ਸਾਨੂੰ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਮਲੇ ਅਸੀਂ ਆ ਕਿ ਉਹਨਾਂ ਦੇ ਪਿੱਛੇ ਲੱਗ ਕੇ ਆਪਣੇ ਬੱਚਿਆਂ ਨੂੰ, ਆਪਣੇ ਸਿੰਘਾਂ ਨੂੰ ਨਿੰਦਣ ਲੱਗ ਜਾਂਦੇ ਆ। ਸਾਨੂੰ ਇਹ ਕਮਲਾਪਣਾ ਨਹੀਂ ਕੁੱਟਣਾ ਚਾਹੀਦਾ। ਬੱਚਿਆਂ ਦਾ ਧੰਨਵਾਦ ਕਰਨਾ ਚਾਹੀਦਾ, ਬਹੁਤ ਵੱਡਾ ਮੈਸੇਜ ਉਹਨਾਂ ਨੇ ਸੰਗਤਾਂ ਨੂੰ ਦਿੱਤਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੈਸੇਜ ਦੇ ਨਾਲ ਦਾਸ ਦਾ ਵਿਸ਼ਵਾਸ ਹੈ ਕਿ ਲੋਕ ਧਾਰਮਿਕ ਸਥਾਨਾਂ ਤੇ, ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ ਜਾਂ ਆਪਣੇ ਤਖਤ ਸ੍ਰੀ ਦਮਦਮਾ ਸਾਹਿਬ ਜਾਂ ਕਿਤੇ ਵੀ ਵੱਡੇ ਸਥਾਨਾਂ ਤੇ, ਉਹਨਾਂ ਤੇ ਤਾਂ ਟੋਪੀ ਦਾ ਬੜਾ ਫਰਕ ਪੈਣਾ ਹੈ ਵੀ ਯਾਰ ਟੋਪੀ ਲੈ ਕੇ ਨਾ ਜਾਓ। ਤੇ ਪਿੰਡਾਂ ਵਿੱਚ ਵੀ ਫਰਕ ਪਊਗਾ ਵੀ ਆਪਾਂ ਨੇ ਗੁਰੂ ਘਰ ਜਾਣਾ, ਟੋਪੀ ਲੈ ਕੇ ਨਹੀਂ ਜਾਣਾ। ਇਸ ਗੱਲ ਨਾਲ ਦਾਸ ਦਾ ਮੰਨਣਾ ਹੈ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।